ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਗੋਲਡਨ ਗ੍ਰੀਨ ਕਲੱਬ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੇ ਖੰਨੇ ਦੇ ਵੈਸੇ ਤਾਂ ਅੱਜ IMA ਵੱਲੋਂ ਆਲ ਓਵਰ ਇੰਡੀਆ ਬੰਦ ਦਾ ਸੱਦਾ ਦਿੱਤਾ ਗਿਆ ਵਾ, ਜਿਹੜਾ ਕਿ ਕਲਕੱਤਾ ਦੇ ਵਿੱਚ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲਾ ਇਨਸੀਡੈਂਟ ਹੋਇਆ ਵਾ, ਉਹਨੂੰ ਲੈ ਕੇ ਜਿੱਥੇ ਸਾਰੀ ਡਾਕਟਰ ਫੈਕਲਟੀ ਦੇ ਵਿੱਚ ਰੋਸ ਹੈ, ਆਮ ਲੋਕਾਂ ਦੇ ਵਿੱਚ ਵੀ ਰੋਸ ਹੈ ਕਿ ਹੁਣ ਤੱਕ ਇਨਸਾਫ ਕਿਉਂ ਨਹੀਂ ਹੋਇਆ ਹੈਗਾ, ਉਹ ਬੱਚੀ ਦੇ ਜਿਹੜੇ ਕਲਪ੍ਰਿਟ ਸੀਗੇ ਹੁਣ ਤੱਕ ਉਹ ਕਿਉਂ ਨਹੀਂ ਸਲਾਖਾਂ ਦੇ ਪਿੱਛੇ ਜਾ ਸਕੇ ਹੈਗੇ। ਉਸ ਚੀਜ਼ ਨੂੰ ਹੀ ਦੇਖਦੇ ਹੋਏ ਸਾਡੇ ਖੰਨੇ ਦੇ ਡਾਕਟਰ ਸਾਹਿਬਾਨ, ਸਾਡੇ ਜਿਹੜੀ ਮੇਨ ਇੱਥੇ ਦੀ ਖੰਨੇ ਦੀ IMA Khanna ਵੈ, ਉਹਨਾਂ ਵੱਲੋਂ ਡਿਸੀਜਨ ਲਿੱਤਾ ਗਿਆ ਤੇ 24 ਘੰਟੇ ਦਾ ਉਸ ਚੀਜ਼ ਨੂੰ ਰਿਲੇਸ਼ਨ ਦੇ ਵਿੱਚ ਰੱਖਦਿਆਂ, ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ। ਆਓ ਜਾਣਦੇ ਹਾਂ ਕਿ ਕੀ ਉਹਨਾਂ ਦੀਆਂ ਮੰਗਾਂ ਨੇ ਤੇ ਕਦੋਂ ਤੋਂ ਉਹਨਾਂ ਦੀਆਂ ਜਿਹੜੀਆਂ ਸਰਵਿਸਿਜ਼ ਨੇ ਪ੍ਰੋਪਰ ਢੰਗ ਦੇ ਨਾਲ ਚੱਲ ਪੈਣਗੀਆਂ। ਸਾਡੇ ਨਾਲ ਪ੍ਰਧਾਨ ਜੀ, ਸਾਡੇ ਡਾਕਟਰ ਸਾਹਿਬਾਨਾਂ ਦੀ ਸਾਰੀ ਟੀਮ ਬੈਠੀ ਹੈ। ਸਰ, ਬਹੁਤ ਹੀ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲਾ ਜਿਹੜਾ ਇਨਸੀਡੈਂਟ ਹੋਇਆ ਵਾ, ਤਾਂ ਸਰ ਸਾਡੀ ਜਿਹੜੀ IMA Khanna ਵਾ, ਇਹਨਾਂ ਦੀ ਕੀ ਮੰਗ ਹੈ ਤੇ ਕੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਸਰ?
ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਕਵਰ ਕਰ ਰਹੇ ਹੈਗੇ ਹੋ ਔਰ ਜੋ ਸ਼ਬਦ ਤੁਸੀਂ ਇਸਤੇਮਾਲ ਕੀਤੇ ਹੈ ਉਹ ਬਿਲਕੁਲ ਐਪਰੋਪਰੀਏਟ ਜਾਂਦੇ ਹੈ ਕਿ ਇਹ ਸ਼ਰਮਸਾਰ ਘਟਨਾ ਹੋਈ ਹੈ ਔਰ ਬੜੀ ਅਫਸੋਸਨਾਕ ਘਟਨਾ ਹੋਈ ਹੈ। ਅਸੀਂ ਅੱਜ ਇਸ ਘਟਨਾ ਦੇ ਬਾਰੇ ਕੀ ਕਹੀਏ ਕਿ ਜਿਹਨੂੰ ਡਿਸਕ੍ਰਾਈਬ ਕਰਦੇ ਹਾਂ, ਜਿਹਦੇ ਬਾਰੇ ਦੱਸਦੇ ਹਾਂ, ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਹੈ ਅਤੇ ਸ਼ਰਮ ਦੇ ਨਾਲ ਸਾਡੇ ਸਿਰ ਝੁਕ ਜਾਂਦੇ ਹੈ। ਇੰਨੀ ਸ਼ਰਮਸਾਰ ਘਟਨਾ ਜਿਹੜੀ ਸਾਡੀ ਬੱਚੀ ਦੇ ਨਾਲ, ਡਾਕਟਰ ਔਨ ਡਿਊਟੀ ਦੇ ਨਾਲ ਮੈਡੀਕਲ ਕਾਲਜ ਦੇ ਵਿੱਚ ਹੋਈ ਹੈ, ਉਹਦੇ ਨਾਲ ਦੁਸ਼ਕਰਮ ਹੋਇਆ ਹੈ, ਰੇਪ ਹੋਇਆ ਹੈ, ਮਰਡਰ ਹੋਇਆ ਹੈ, ਜਿਹਨੂੰ ਡਿਸਕ੍ਰਾਈਬ ਕਰਦੇ ਹੋਏ ਵਾਕਈ ਸਾਡੇ ਅੱਖਾਂ 'ਚੋਂ ਅੱਥਰੂ ਆ ਜਾਂਦੇ ਹਨ। ਜਿੱਥੇ ਅੱਜ ਭਾਰਤ ਵਿਸ਼ਵ ਗੁਰੂ ਬਣਨ ਦੇ ਸਿਰ ਦੇ ਉੱਤੇ ਬੈਠਾ ਹੈ, ਉਹਦਾ ਪ੍ਰਚਾਰ ਹੋ ਰਿਹਾ ਕਿ ਅਸੀਂ ਵਿਸ਼ਵ ਗੁਰੂ ਹਾਂ, ਅਸੀਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈਗੇ ਹਾਂ ਅਤੇ ਅਸੀਂ ਨਾਰੀ ਸ਼ਕਤੀ, ਨਾਰੀ ਸ਼ਕਤੀ ਹਰ ਭਾਸ਼ਣਾਂ ਦੇ ਵਿੱਚ ਸੁਣਦੇ ਹੈਗੇ ਹਾਂ ਅਤੇ ਨਾਲ ਅਸੀਂ ਸੁਣਦੇ ਹੈਗੇ ਹਾਂ ਬੇਟੀ ਪੜ੍ਹਾਓ ਬੇਟੀ ਬਚਾਓ। ਉਸ ਬੇਟੀ ਨੂੰ ਪੜ੍ਹਾਓ ਜਿਹੜੀ ਪੜ੍ਹਨ ਗਈ ਹੈ ਅਤੇ ਉਹਦੇ ਵਿੱਦਿਆ ਮੰਦਿਰ ਦੇ ਵਿੱਚ ਹੀ ਉਹਦੇ ਨਾਲ ਦੁਸ਼ਕਰਮ ਹੋ ਜਾਂਦਾ ਅਤੇ ਉਹਦਾ ਮਰਡਰ ਹੋ ਜਾਂਦਾ। ਇਸ ਦੇ ਰੋਸ਼ ਦੇ ਵਿੱਚ, ਇਸ ਰੋਸ਼ ਪ੍ਰਗਟ ਕਰਨ ਨੂੰ, ਬੱਚੀ ਨੂੰ ਇਨਸਾਫ ਦਿਵਾਉਣ ਲਈ ਅੱਜ ਅਸੀਂ ਇਹ ਰੋਸ਼ ਪ੍ਰਗਟ ਕਰ ਰਹੇ ਹਾਂ। 24 ਘੰਟੇ ਦਾ ਬੰਦ ਕੀਤਾ ਹੈ। ਸਾਡੇ ਨਾਲ ਇੰਡੀਅਨ ਡੈਂਟਲ ਐਸੋਸੀਏਸ਼ਨ ਅਤੇ ਨੀਮਾ ਦੇ ਵੀ ਆਏ ਹੈਗੇ ਆ, ਜਿਹੜੇ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਹੈਗੇ ਆ। ਇਸ ਦੇ ਬਾਰੇ ਹੋਰ ਤਾਂ ਮੈਂ ਨਾ ਕਹਿੰਦੇ ਹੋਏ ਇਹੀ ਦੱਸਣਾ ਚਾਹੁੰਦਾ ਵਾਂ ਕਿ ਅਸੀਂ ਪ੍ਰਸ਼ਾਸਨ ਨੂੰ, ਜਿਹੜੀ ਏਜੰਸੀਜ਼ ਹੈਗੀਆਂ, ਜਿਹੜੀਆਂ ਕਿ ਸਾਰੇ ਡਿਸਿਪਲਿਨ ਕਰਦੀਆਂ ਹੈ, ਸਾਡੀ ਰੱਖਿਆ ਕਰਦੀਆਂ ਹਨ, ਜਿਹੜੇ ਪੋਲੀਟੀਸ਼ੀਅਨ ਸਾਡੀ ਸਰਪ੍ਰਸਤੀ ਕਰਦੇ ਹਨ ਅਤੇ ਕਹਿ ਰਹੇ ਆ ਦੇਸ਼ ਦੀ ਬੜੀ ਸੇਵਾ ਹੋ ਰਹੀ ਹੈ ਅਤੇ ਅਸੀਂ ਪਬਲਿਕ ਦੇ ਸੇਵਾਦਾਰ ਹੈਗੇ ਹਾਂ, ਉਹਨਾਂ ਦੇ ਮੂੰਹੋਂ ਮੈਂ ਕੁਛ ਨਹੀਂ ਸੁਣਿਆ ਹੈਗਾ। ਕਿਸੇ ਹੋਰ ਸੰਸਥਾ ਨੇ, IAS officer, civil services, police ਵੱਲੋਂ ਕੋਈ ਕੰਡੈਮਨੇਸ਼ਨ ਨਹੀਂ ਹੋ ਰਹੀ। ਮੈਂ ਸਭ ਨੂੰ ਇਹ ਬੇਨਤੀ ਕਰਦਾ ਵਾਂ ਕਿ ਆਪਣੀ ਆਪਣੀ ਡਿਊਟੀ ਚੰਗੀ ਤਰ੍ਹਾਂ ਕਰੋ, ਕਿਸੇ ਦੇ ਇਨਫਲੂਐਂਸ ਦੇ ਵਿੱਚ ਆਏ ਬਗੈਰ ਪ੍ਰਸ਼ਾਸਨ ਨੂੰ ਮਜ਼ਬੂਤ ਕਰੋ। ਤੇ ਪੁਲਿਸ ਨੂੰ ਵੀ ਮੈਂ ਕਹਿੰਦਾ ਵਾਂ ਕਿ ਕਿਸੇ ਦੇ ਇਨਫਲੂਐਂਸ ਆਏ ਬਗੈਰ ਜਿਹੜੇ ਕਲਪ੍ਰਿਟ ਹੈਗੇ ਆ, ਗੁਨਾਹਗਾਰ ਹੈਗੇ ਆ, ਉਹਨਾਂ ਨੂੰ ਕੋਈ ਸਜ਼ਾ ਨਹੀਂ, ਉਹਨਾਂ ਨੂੰ ਪੂਰੀ ਸਜ਼ਾ ਦੇਣੀ ਚਾਹੀਦੀ ਹੈ। ਕਿਸੇ ਦੇ ਇਨਫਲੂਐਂਸ ਆ ਕੇ ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਹੈਗਾ। ਕੜੀ ਤੋਂ ਕੜੀ ਸਜ਼ਾ ਜਿਹੜੀ ਹੈ ਸਕਦੀ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਜੋ ਕਿ ਬਾਕੀ ਪਬਲਿਕ ਦੇ ਵਿੱਚ ਇੱਕ ਲੈਸਨ ਹੋਏ, ਜਿਹੜੇ ਅਨਸਰ ਇਹ ਸਾਰੇ ਕੰਮ ਕਰ ਰਹੇ ਹੈ ਉਹਨਾਂ ਵਾਸਤੇ ਇੱਕ ਸਬਕ ਹੋਏ। ਤੇ ਇਹੋ ਜਿਹੇ ਇੰਸੀਡੈਂਸਿਸ ਪਰਮਾਤਮਾ ਕਰੇ ਤੁਹਾਡੇ ਐਫਰਟ ਦੇ ਨਾਲ, ਤੁਹਾਡੀ ਸਿੰਸੀਅਰਿਟੀ ਦੇ ਨਾਲ ਇਹ ਦੁਬਾਰਾ ਨਾ ਹੋਣ। ਮਿਹਰਬਾਨੀ।
Thank you very much, sir. Sir ਨੇ ਬੜੀ ਵਧੀਆ ਗੱਲ ਕਹੀ ਹੈ ਕਿ ਵੂਮਨ ਐਮਪਾਵਰਮੈਂਟ ਦਾ ਆਪਾਂ ਸਾਰੇ ਦੇਸ਼ ਦੇ ਵਿੱਚ ਬਹੁਤ ਵੱਡਾ ਝੰਡਾ ਚੱਕ ਕੇ ਫਿਰਦੇ ਹਾਂ, ਬਟ ਜਦੋਂ ਇੱਕ ਘਰੋਂ ਬੱਚੀ ਪੜ੍ਹਨ ਆਉਂਦੀ ਹੈ, ਬੇਟੀ ਪੜ੍ਹਾਓ ਬੇਟੀ ਬਚਾਓ, ਬਹੁਤ ਵਧੀਆ ਵਧੀਆ ਸਲੋਗਨਸ ਨੇ ਜਿਹੜੇ ਕੰਧਾਂ ਤੇ ਵੀ ਲਿਖੇ ਹੁੰਦੇ ਨੇ, ਫਲੈਕਸ ਤੇ ਵੀ ਲਿਖੇ ਹੁੰਦੇ ਨੇ ਤੇ ਅਕਸਰ ਆਪਾਂ ਕਾਰਾਂ ਜਾਂ ਵੱਡੇ ਵੱਡੇ ਅਦਾਰਿਆਂ ਤੇ ਵੀ ਲਿਖੇ ਉਹਨਾਂ ਨੂੰ ਦੇਖਦੇ ਹਾਂ। ਬਟ ਉਹਨਾਂ ਦੀ ਜਿਹੜੀ ਗਰਾਊਂਡ ਲੈਵਲ ਤੇ ਰਿਐਲਿਟੀ ਹੈ, ਕਲਕੱਤੇ ਦੇ ਇਸ ਕਾਂਡ ਨੇ ਲੋਕਾਂ ਦੇ ਰੌਂਗਟੇ ਖੜ੍ਹੇ ਕਰਤੇ। ਤੇ ਕਿਵੇਂ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਨੂੰ ਕਿਸ ਬਿਹਾਫ ਦੇ ਉੱਤੇ, ਕਿਸ ਫੇਥ ਦੇ ਉੱਤੇ ਅਜਿਹੇ ਅਦਾਰਿਆਂ 'ਚ ਭੇਜਣ ਜਿੱਥੇ ਕਿ ਅਜਿਹੇ ਜਿਹੜੇ ਕਿ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲੇ ਦਰਿੰਦੇ ਕਹਿ ਲਈਏ, ਜਿਹੜੇ ਕਿ ਇਹੋ ਜਿਹੇ ਆਜ਼ਾਦ ਘੁੰਮਦੇ ਨੇ ਤੇ ਹਜੇ ਤੱਕ ਉਹ ਬਾਰਜ਼ ਦੇ ਪਿੱਛੇ ਨਹੀਂ ਜਾ ਸਕੇ। ਸਾਡੇ ਨਾਲ ਡਾਕਟਰ KHANNA ਵੀ ਬੈਠੇ ਨੇ। ਸਰ, ਦੇਖਿਆ ਵਾ ਕਿ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਢਿੱਲ ਲੱਗ ਰਹੀ ਹੈ ਜੀ, ਕਿਉਂਕਿ ਐਡਾ ਵੱਡਾ ਸਰ ਹੁਣ ਤਾਂ ਇੰਟਰਨੈਸ਼ਨਲ ਇਸ਼ੂ ਬਣ ਚੁੱਕਿਆ ਵਾ, ਉੱਤੋਂ ਡਾਕਟਰ ਫੈਕਲਟੀ ਸਾਡੀ ਸਭ ਤੋਂ ਰਿਸਪੈਕਟਡ ਫੈਕਲਟੀ ਹੈ ਜੀ, ਉਹਨਾਂ ਦੇ ਨਾਲ ਅਜਿਹਾ ਕੁਝ ਹੋਣਾ ਤੇ ਉਸ ਤੋਂ ਬਾਅਦ ਜਸਟਿਸ ਦੇ ਵਿੱਚ ਡਿਲੇ ਹੋਣਾ, ਤਾਂ ਤੁਸੀਂ ਸਰ ਸਾਡੇ ਚੈਨਲ ਦੇ ਰਾਹੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਦੇਖੋ, ਜੇ ਡਾਕਟਰਸ ਆਪਣੀ ਵਰਕ ਸਪੇਸ 'ਤੇ ਸੇਫ ਨਹੀਂ ਹੈ ਤਾਂ ਉਹ ਆਪਣੀਆਂ ਸੇਵਾਵਾਂ ਚੰਗੀ ਤਰ੍ਹਾਂ ਨਹੀਂ ਦੇ ਸਕਣਗੇ। ਸੋ ਹਰ ਇੱਕ ਡਾਕਟਰ ਲਈ, ਚਾਹੇ ਉਹ ਸਰਕਾਰੀ ਅਦਾਰੇ 'ਚ ਹੈ, ਚਾਹੇ ਉਹ ਪ੍ਰਾਈਵੇਟ ਸੈਕਟਰ 'ਚ ਹੈ, ਸਾਰੀਆਂ ਸਟੇਟ ਗੌਰਮੈਂਟਸ ਨੂੰ, ਸੈਂਟਰਲ ਇੰਸਟੀਟਿਊਸ਼ਨਸ ਲਈ ਸੈਂਟਰਲ ਗੌਰਮੈਂਟ ਨੂੰ ਉਹਨਾਂ ਦੀ ਵਰਕ ਪਲੇਸ ਨੂੰ ਸੇਫ ਬਣਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੈ, ਤਾਂ ਹੀ ਡਾਕਟਰਸ ਆਪਣੀਆਂ ਸੇਵਾਵਾਂ ਦੇ ਸਕਦੇ ਹੈ। ਡਰ ਡਰ ਕੇ ਕੋਈ ਕੰਮ ਨਹੀਂ ਹੁੰਦਾ। ਸੋ ਸਾਡੀ ਸਾਰੀਆਂ ਸਰਕਾਰਾਂ ਤੋਂ ਇਹ ਮੰਗ ਹੈ ਵੀ ਸਾਰੇ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਪ੍ਰੋਪਰ ਕੀਤੀ ਜਾਵੇ। ਛੋਟੀਆਂ ਛੋਟੀਆਂ ਗੱਲਾਂ 'ਤੇ ਲੋਕੀ ਭੰਨ ਤੋੜ ਕਰਦੇ ਆ, ਤੁਸੀਂ ਹਰ ਰੋਜ਼ ਇਹਦੀਆਂ ਗੱਲਾਂ ਦੇਖਦੇ ਹੋ, ਔਰ ਹੱਦ ਇੱਥੇ ਤੱਕ ਹੋ ਗਈ ਹੈ ਕਿ ਡਾਕਟਰਸ ਦੇ ਰੇਪ, ਮਰਡਰ ਹੋ ਰਹੇ ਹੈ ਔਰ ਸਾਰੀ ਦੁਨੀਆ ਦੇ ਵਿੱਚ ਇਹਦੀ ਰੋਸ਼ ਪ੍ਰਗਟਾਵਾ ਹੋ ਰਿਹਾ ਹੈ। ਕੱਲ੍ਹ ਟਾਈਮ ਸਕੁਏਅਰ ਦੇ ਉੱਤੇ ਲੋਕਾਂ ਨੇ ਇਹਦੇ ਅਗੇਂਸਟ ਰੋਸ਼ ਕੀਤਾ, ਪਾਕਿਸਤਾਨ ਮੈਡੀਕਲ ਐਸੋਸੀਏਸ਼ਨ ਨੇ ਚਿੱਠੀ ਭੇਜੀ ਹੈ, ਹੋਰ ਬਾਕੀ ਸਾਰੀਆਂ ਵਰਲਡ ਐਸੋਸੀਏਸ਼ਨਸ ਇਹਨੂੰ ਕੰਡੈਮ ਕਰ ਰਹੀਆਂ, ਪਰ ਸਾਡੇ ਆਪਣੇ ਬਿਊਰੋਕਰੈਟਸ, ਸਾਡੇ ਆਪਣੇ ਪੋਲੀਟੀਸ਼ੀਅਨਸ ਅਤੇ ਸਾਡੀ ਪੁਲਿਸ ਕਿਤੇ ਨਾ ਕਿਤੇ ਐਂ ਸ਼ੱਕ ਪੈਂਦਾ ਵੀ ਇਹਨਾਂ ਦੇ ਨਾਲ ਰਲੇ ਹੋਏ ਹੈ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਨਿਊਟਰਲਾਈਜ਼ ਹੋ ਕੇ ਕੰਮ ਹੋਣਾ ਚਾਹੀਦਾ ਵਾ ਤੇ ਕੰਮ ਹੈ ਜਿਹੜਾ ਬੜੀ ਜਲਦੀ ਹੋ ਜਾਣਾ ਚਾਹੀਦਾ ਸੀ, ਕਿਉਂਕਿ ਇੰਨੇ ਦਿਨ ਪੈਣੇ, ਕਿਤੇ ਨਾ ਕਿਤੇ ਫੈਕਲਟੀ ਦੇ ਮਾਈਂਡ 'ਚ ਇਹ ਗੱਲ ਆਉਂਦੀ ਹੈ ਕਿ ਕਿਉਂ, ਕਿਸ ਕਾਰਨ ਕਰਕੇ। ਵੈਸੇ ਤਾਂ ਆਪਾਂ ਲੋਕ ਆਪਣੇ ਕਾਨੂੰਨ ਪ੍ਰਕਿਰਿਆ ਦੀ ਬੜਾ ਦਾਅਵਾ ਕਰਦੇ ਹਾਂ, ਬੜੇ ਪੋਲੀਟੀਕਲ ਲੋਕ ਨੇ, ਬੜੇ ਜਿਹੜੇ ਬਿਊਰੋਕਰੈਟਸ ਨੇ, ਉਹ ਵੀ ਇਹ ਗੱਲ ਦਾ ਦਾਅਵਾ ਕਰਦੇ ਨੇ ਕਿ ਜਿਹੜਾ ਸਾਡਾ ਲਾਅ ਸਿਸਟਮ ਹੈ, ਲਾਅ ਐਂਡ ਆਰਡਰ ਹੈ, ਉਹ ਬਿਲਕੁਲ ਪਰਫੈਕਟ ਹੈ। ਬਟ ਜਦੋਂ ਅਜਿਹੇ ਕੇਸ ਜਿਹੜੇ ਕਿ ਅੱਜ ਇੰਟਰਨੈਸ਼ਨਲ ਸੁਰਖੀਆਂ ਦਾ ਵੀ ਹਿੱਸਾ ਬਣ ਗਏ ਨੇ, ਉਹਨਾਂ ਦੇ ਵਿੱਚ ਵੀ ਜੇਕਰ ਕਲਪਰੇਟਸ ਨੂੰ ਫੜਨ ਦੇ ਵਿੱਚ ਇੰਨੀ ਦੇਰੀ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਲੱਗਣਾ ਆਪਣੇ ਆਪ ਦੇ ਵਿੱਚ ਸੁਭਾਵਿਕ ਹੈ। ਸਾਡੇ ਨਾਲ ਹੋਰ ਵੀ ਮੈਡਮ ਸਾਹਿਬਾਨ ਵੀ ਡਾਕਟਰਸ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ। Thank you ਜੀ, thank you very much.
ਸਾਡੇ ਨਾਲ ਸਾਡੇ ਫੀਮੇਲ ਡਾਕਟਰਸ ਦਾ ਵੀ ਪੈਨਲ ਬੈਠਾ ਹੋਇਆ, ਜਿਹੜਾ ਕਿ ਇਸ ਜਦ ਦੀ ਘਟਨਾ ਹੋਈ ਹੈ ਉਹਨੂੰ ਲੈ ਕੇ ਬੜੇ ਸਦਮੇ ਦੇ ਵਿੱਚ ਵੀ ਹੈ, ਬੜੇ ਰੋਸ 'ਚ ਵੀ ਹੈ ਤੇ ਬੜੇ ਆਕਰੋਸ਼ ਦੇ ਵਿੱਚ ਵੀ ਹੈ। ਆਓ ਜਾਣਦੇ ਹਾਂ ਇਹਨਾਂ ਤੋਂ ਕਿ ਇਹ ਇਸ ਸਾਰੇ ਸਿਨਾਰੀਓ ਨੂੰ ਲੈ ਕੇ, ਸਾਰੇ ਕ੍ਰਾਈਟੇਰੀਆ ਨੂੰ ਕਿਵੇਂ ਦੇਖਦੇ ਨੇ ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ। ਸਾਡੇ ਨਾਲ ਮੈਮ ਬੈਠੇ ਨੇ। ਮੈਮ, ਦੇਖਿਆ ਵਾ ਜੀ ਕਿ ਮਾਨਵਤਾ ਨੂੰ ਸ਼ਰਮਸਾਰ ਕੀਤਾ ਵਾ ਜੀ, ਆਪਣੇ ਆਪ ਦੇ ਵਿੱਚ ਵੂਮਨ ਐਮਪਾਵਰਮੈਂਟ ਦੇ ਉੱਤੇ ਇੱਕ ਚੋਟ ਹੈ ਜੀ ਇਹ। ਤਾਂ ਤੁਸੀਂ ਮੈਮ ਇਹ ਸਾਰੇ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ from the last 50 years I am in this profession. I have never seen such like thing in my career. Being I have done all the duties in all the hospitals, civil, even government jobs. But this is the worst I can see or predict. ਇਹਦੇ ਨਾਲ ਸਾਨੂੰ ਇਹ ਲੱਗਦਾ ਕਿ ਸਾਡੇ ਤਾਂ ਹਿੰਦੁਸਤਾਨ ਦੇ ਵਿੱਚ ਸਾਡੇ ਆਉਣ ਵਾਲੇ ਬੱਚਿਆਂ ਦਾ ਬਣੇਗਾ ਕਿ ਕੌਣ ਆਪਣੀ ਕੁੜੀ ਨੂੰ ਇਹ ਕਹਿ ਕੇ ਡਾਕਟਰ ਬਣਾਊਗਾ ਕਿ it is a safest profession, which was once a time teacher and doctor, they were the safest profession for ladies. ਪਰ ਹੁਣ ਤੁਸੀਂ ਇਹ ਵਾਲਾ ਇੰਸੀਡੈਂਸ ਦੇਖ ਕੇ ਤਾਂ ਤੁਸੀਂ ਆਪਣੀ ਕੁੜੀ ਨੂੰ, ਆਪਣੀ ਪੋਤੀ ਨੂੰ, ਆਪਣੀ ਭੈਣ ਨੂੰ ਸੋਚੋਗੇ ਭੇਜਣ ਲਈ। ਇਸ ਲਈ ਇਹ ਸਾਰਾ ਸਾਡੇ ਪੋਲੀਟੀਸ਼ੀਅਨ ਨੂੰ, ਸਰਕਾਰ ਨੂੰ, ਸਭ ਨੂੰ ਇਹ ਸੋਚਣਾ ਚਾਹੀਦਾ ਆਪਾਂ ਇਸ ਵੱਲ ਕਿਉਂ ਜਾ ਰਹੇ ਹਾਂ, ਆਪਣੇ ਹਾਲ ਇਹ ਹਿੰਦੁਸਤਾਨ ਦਾ ਕਿਉਂ ਬਣ ਰਿਹਾ। ਇਹ ਇੱਕ ਡੀਪ ਸੋਚਣ ਵਾਲੀ ਗੱਲ ਹੈ। ਇਸ ਲਈ ਇਹਦੇ ਲਈ ਬਹੁਤ ਇੱਕ ਜਾਗਰੂਕਤਾ ਚਾਹੀਦੀ ਹੈ। ਜਿਹੜੀ ਸਾਡੀ ਪੜ੍ਹੀ ਲਿਖਿਆ ਸਮਾਜ ਹੈ, ਉਹਨੂੰ ਉੱਠਣਾ ਪਊਗਾ ਤਾਂ ਅਸੀਂ ਇਹਨੂੰ ਦਬਾ ਸਕਦੇ ਹਾਂ। ਇਸ ਲਈ ਇੱਕ ਤਾਂ ਇਹਦੇ ਲਈ ਬਹੁਤ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਨੈਕਸਟ ਕ੍ਰਾਈਮ ਕਰਨ ਵਾਲਾ ਤਿੰਨ ਵਾਰੀ ਸੋਚੇ ਕਿ ਮੈਂ ਕਰਨਾ ਕਿ ਨਹੀਂ। ਕਿਉਂਕਿ ਜੇ ਆਪਾਂ ਆਪਣੇ ਬੱਚੇ, ਲੜਕੀਆਂ ਜਿਹੜੀਆਂ ਉਹ ਹੀ ਇੱਕ ਘਰ ਨੂੰ ਸਵਾਰਦੀਆਂ, ਉਹ ਹੀ ਇੱਕ ਮੁਹੱਲੇ ਨੂੰ ਸਵਾਰਦੀਆਂ, ਦੇਸ਼ ਨੂੰ, ਸਟੇਟ ਨੂੰ। ਜੇ ਤੁਸੀਂ ਉਹਨਾਂ ਨੂੰ ਹੀ ਫਿਰ ਅੰਦਰ ਵਾੜਤਾ ਤਾਂ ਹਿੰਦੁਸਤਾਨ ਉਹ ਜੋ ਕਈ ਸਦੀਆਂ ਪੁਰਾਣੇ ਫਿਰ ਉੱਥੇ ਹੀ ਚਲਾ ਜਾਣਾ। ਇਸ ਲਈ ਇਹ ਸਾਰਾ ਕੁਝ ਦੇਖ ਕੇ ਬਹੁਤ ਦੁੱਖ, ਅੰਦਰੋਂ ਦੁੱਖ ਹੁੰਦਾ ਜਿੰਨਾ which I want to weep even. If you see that photos, you can't see them. I think she is my daughter. So we should not do this. There should be a strict criminal law. The hanging should be the punishment for that.
ਜਿਵੇਂ ਕਿ ਮੈਮ ਉਹਨਾਂ ਨੇ ਕਿਹਾ ਵਾ ਕਿ ਕਲਪਰੇਟਸ ਨੇ ਜਿਹੜੇ, ਉਹਨਾਂ ਨੂੰ ਅਜਿਹੀ ਐਗਜ਼ਾਮਪਲਰੀ ਜਿਹੜੀ ਸਜ਼ਾ ਵਾ ਦੇਣੀ ਚਾਹੀਦੀ ਹੈ ਕਿ ਨੈਕਸਟ ਟਾਈਮ ਜੇਕਰ ਕੋਈ ਇਹੋ ਜਿਹੀ ਸੋਚ ਵੀ ਰੱਖੇ, ਅਜਿਹੀ ਕ੍ਰਾਈਮ ਕਰਨ ਦੀ ਮੈਂਟੈਲਿਟੀ ਵੀ ਉਹਦੇ ਦਿਮਾਗ 'ਚ ਕਲਿੱਕ ਕਰੇ, ਤਾਂ ਉਹਦੀ ਰੂਹ ਕੰਬ ਜਾਣੀ ਚਾਹੀਦੀ ਹੈ। ਤੇ ਲੜਕੀਆਂ ਨੂੰ, ਖਾਸ ਕਰਕੇ ਸਾਡੇ ਜਿਹੜੇ ਫੀਮੇਲ ਡਾਕਟਰਸ ਨੇ, ਸਾਡੀਆਂ ਟੀਚਰ, ਸਾਡੀਆਂ ਭੈਣਾਂ ਭਰਾਵਾਂ ਅਲੱਗ-ਅਲੱਗ ਖੇਤਰਾਂ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਪਾ ਰਹੀਆਂ ਨੇ, ਉਹਨਾਂ ਦੀ ਸੇਫਟੀ ਸਿਕਿਉਰਿਟੀ ਸਰਕਾਰ ਨੂੰ ਪ੍ਰਾਇਓਰਟੀ ਬੇਸ ਦੇ ਉੱਤੇ ਰੱਖਣੀ ਚਾਹੀਦੀ ਹੈ। ਸਾਡੇ ਨਾਲ ਮੈਮ ਨੇਹਾ ਖੰਨਾ ਜੀ ਵੀ ਬੈਠੇ ਨੇ। ਮੈਮ, ਦੇਖਿਆ ਵਾ ਕਿ ਬੜੀ ਵਰਸਟ ਜੀ ਕੰਡੀਸ਼ਨ ਆਈ ਜੀ, ਕਿਤੇ ਨਾ ਕਿਤੇ ਸਾਰੇ ਹੀ ਬੰਦਿਆਂ ਨੂੰ ਆਲ ਓਵਰ ਇੰਡੀਆ ਕੀ ਓਵਰਆਲ ਵੀ ਦੁਨੀਆ ਨੇ ਵਰਲਡ ਦੇ ਵਿੱਚ ਇਹ ਚੀਜ਼ ਦੀ ਬੜੀ ਨਿਖੇਧੀ ਕੀਤੀ ਹੈ। ਮੈਮ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕੀ ਉਹਨਾਂ ਨੂੰ ਕੋਈ ਪ੍ਰੋਟੋਕਾਲ ਦੇ ਵਿੱਚ ਜਿਹੜੇ ਸੇਫਟੀ ਮੈਜਰਸ ਨੇ ਉਹਨਾਂ ਸੁਧਾਰ ਕਰਨ ਦੀ ਲੋੜ ਹੈ, ਜਾਂ ਇਹਨਾਂ ਦੀ ਜਿਹੜੀ ਵੂਮੈਨਸ ਨੇ ਜਿਹੜੇ ਖਾਸ ਕਰਕੇ ਆਪਣੇ ਸ਼ਹਿਰ ਤੋਂ ਬਾਹਰ ਕਿਤੇ ਜੌਬਸ ਕਰਦੀਆਂ ਨੇ ਜਾਂ ਟ੍ਰੇਨਿੰਗਸ ਲੈਂਦੀਆਂ ਨੇ, ਉਹਨਾਂ ਦੀ ਸਿਕਿਉਰਿਟੀ ਵੱਲ ਕੁਝ ਐਕਸਟਰੀਮ ਲੈਵਲ ਸਟੈਪ ਚੱਕਣ ਦੀ ਜ਼ਰੂਰਤ ਹੈ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਕਲਪਰੇਟਸ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। I strictly condemn the brutal murder of our fellow doctor. This should not have been done.
ਕਹਿੰਦੇ ਨੇ ਜੀ, ਇਮੋਸ਼ਨ have no words, ਜਜ਼ਬਾਤਾਂ ਭਾਵਨਾਵਾਂ ਦੇ ਕੋਈ ਅਲਫਾਜ਼ ਨਹੀਂ ਹੁੰਦੇ ਹੈਗੇ। ਸਾਰੀ ਸਾਡੀ ਡਾਕਟਰ ਫੈਕਲਟੀ ਬੜੇ ਹੀ ਡੀਪ ਸੌਰੋ ਦੇ ਵਿੱਚ ਹੈ ਜੀ, ਬੜੇ ਗਮ ਦੇ ਵਿੱਚ ਹੈ। ਜਿਵੇਂ ਮੈਮ ਨੇ ਕਿਹਾ, ਉਹਨਾਂ ਦੇ ਅਲਫਾਜ਼ ਬੜੇ ਛੋਟੇ ਸੀਗੇ ਬਟ ਉਹਨਾਂ ਦੇ ਮੀਨਸ ਬੜੇ ਜ਼ਿਆਦਾ ਸੀਗੇ ਕਿ ਆਪਣੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਅਫਸਰਸ਼ਾਹੀ ਨੂੰ, ਸਾਰਿਆਂ ਨੂੰ ਕਿਤੇ ਨਾ ਕਿਤੇ ਕੁਝ ਅਜਿਹੇ ਸਟੈਪ ਲੈਣ ਦੀ ਲੋੜ ਹੈ ਜਿਨ੍ਹਾਂ ਨਾਲ ਕਿ ਆਪਾਂ ਵੂਮਨ ਐਮਪਾਵਰਮੈਂਟ ਦਾ ਨਾਅਰਾ ਤਾਂ ਜ਼ਰੂਰ ਬੁਲੰਦ ਕਰੀਏ, ਘੱਟੋ ਘੱਟ ਵੂਮਨ ਸਿਕਿਉਰਿਟੀ ਨੂੰ ਤਾਂ ਆਪਾਂ 100% ਸੇਫ ਕਰ ਸਕੀਏ, ਸਿਕਿਉਰ ਕਰ ਸਕੀਏ ਕਿ ਲੋਕ ਬੇਫਿਕਰੇ ਹੋ ਕੇ ਆਪਣੀਆਂ ਧੀਆਂ ਭੈਣਾਂ ਨੂੰ ਘਰੋਂ ਕੰਮ ਤੇ ਭੇਜ ਸਕਣ। ਕਿਉਂਕਿ ਜਿਹੜੇ ਅਜਿਹੇ ਇਨਸੀਡੈਂਟ ਨੇ, ਖਾਸ ਕਰਕੇ ਇਸ ਲੈਵਲ ਦੇ ਉੱਤੇ ਹੋਣੇ, ਡਾਕਟਰਸ ਦੇ ਨਾਲ ਹੋਣਾ, ਤਾਂ ਇਹ ਆਪਣੇ ਆਪ ਦੇ ਵਿੱਚ ਬੜੀ ਮੰਦਭਾਗੀ ਘਟਨਾ। ਸਾਡਾ ਚੈਨਲ ਵੀ ਇਸ ਘਟਨਾ ਦੀ ਬੜੀ ਨਿਖੇਧੀ ਕਰਦਾ ਤੇ ਉਮੀਦ ਕਰਦਾ ਵੈ ਕਿ ਜਿਹੜੇ ਕਲਪਰੇਟਸ ਨੇ ਬੜੀ ਜਲਦੀ ਫੜੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੈਮ, ਕੋਈ ਇਹਦੇ ਲਈ ਤੁਸੀਂ ਕੋਈ ਸਲੋਗਨ ਬਣਾਇਆ ਹੋਵੇ ਤਾਂ ਪਲੀਜ਼ ਉਹ ਵੀ ਬੋਲ ਸਕਦੇ ਹੋ।
हमें देश की बेटी को बचाओ।
Thank you ਜੀ, thank. ਹਾਂ, ਸਾਡੇ ਨਾਲ ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
15 ਸੈਕਿੰਡ ਲਈ ਗੱਲ ਕਰਨਾ ਚਾਹੁੰਦਾ।
ਹਾਂ, ਪਲੀਜ਼ ਸਰ, ਪਲੀਜ਼ ਉੱਧਰ।
ਦੇਖੋ, ਡਾਕਟਰ ਤਾਂ ਪ੍ਰੋਟੈਸਟ ਕਰ ਰਹੇ ਨੇ, ਆਈਡੀਆ ਵੀ ਰਲ ਗਿਆ, ਲੇਡੀ ਡਾਕਟਰ ਰਲ ਗਿਆ। ਮੈਂ ਕਹਿੰਦਾ ਹਰ ਠੀਕ ਸੋਚ ਵਾਲਾ ਹਿੰਦੁਸਤਾਨੀ, ਉਹਦੀ ਰੂਹ ਕਿਉਂ ਨਹੀਂ ਕੰਬਦੀ? ਸਿਰਫ ਡਾਕਟਰ ਲੱਗੇ ਹੋਏ ਨੇ ਪ੍ਰੋਟੈਸਟ ਕਰਨ। ਐਸੀ ਗੱਲ ਨੂੰ ਸੋਚ ਕੇ, ਵੇਖ ਕੇ, ਸੁਣ ਕੇ, ਜੇ ਹਰ ਹਿੰਦੁਸਤਾਨੀ ਠੀਕ ਸੋਚ ਵਾਲਾ ਬੰਦਾ, ਜੇ ਉਹਦੀ ਰੂਹ ਨਹੀਂ ਕੰਬਦੀ ਤਾਂ ਉਹ ਬੰਦਾ ਹੀ ਨਹੀਂ ਹੈਗਾ। ਇਸ ਦਾ ਮੈਂ ਜਿਹੜੀ ਇਹ ਮੈਂ ਗੱਲ ਕਰ ਰਿਹਾ, ਜਿਹੜੀ ਰੀਸੈਂਟ ਮਰਡਰ ਤੇ ਰੇਪ ਤੇ ਮਰਡਰ ਹੋਇਆ ਕਲਕੱਤਾ ਮੈਡੀਕਲ ਕਾਲਜ ਦੇ ਵਿੱਚ ਇੱਕ ਲੜਕੀ ਦੇ ਨਾਲ, ਹਰ ਠੀਕ ਸੋਚ ਵਾਲੇ ਬੰਦੇ ਨੂੰ ਇਹਦੀ ਨਿੰਦਿਆ ਕਰਨੀ ਚਾਹੀਦੀ ਹੈ ਤੇ ਇਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੀ ਚਾਹੀਦੀ ਹੈ ਜੋ ਮੈਂ ਕਹਿ ਰਿਹਾ। ਪ੍ਰਸ਼ਾਸਨ ਕਿਹਦੀ ਸੁਣਦਾ? ਪਬਲਿਕ ਦੀ ਸੁਣਦਾ। ਜੇ ਪਬਲਿਕ ਹੀ ਵੱਡੀ ਬਹੁਤ ਸਾਰੀ, ਹਰ ਬੰਦਾ ਇਹਦੇ ਖਿਲਾਫ ਹੋ ਜਾਏ ਤਾਂ ਉਹਨੂੰ ਕਰਨਾ ਪਊਗਾ ਠੀਕ, ਰੋਕੇਗੀ ਇਹ ਜਿਹੇ ਇੰਸੀਡੈਂਟਸ ਨੂੰ।
Thank you ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀ ਗੱਲ ਸੁਣੀ ਹੈ, ਸਭ ਦੀ ਮੰਗ ਇੱਕ ਹੀ ਹੈ ਕਿ ਆਪਾਂ ਸਾਰਿਆਂ ਨੂੰ ਸਿਰਫ ਡਾਕਟਰ ਫੈਕਲਟੀ ਜਾਂ ਹੋਰ ਵੱਡੇ ਵੱਡੇ ਅਦਾਰੇ ਅਧਿਕਾਰੀਆਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ, ਸਾਰੀ ਜਨਤਾ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ ਤੇ ਸਾਰੀ ਜਨਤਾ ਨੂੰ ਇੱਕ ਆਵਾਜ਼ ਦੇ ਵਿੱਚ, ਇੱਕ ਮੁੱਠੀ ਦੇ ਵਿੱਚ ਮੰਗ ਕਰਨੀ ਚਾਹੀਦੀ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਕਲਪਰੇਟਸ ਨੇ ਉਹਨਾਂ ਨੂੰ ਫੜਿਆ ਜਾਵੇ ਤੇ ਅਜਿਹੀ ਸਖਤ ਸਜ਼ਾ ਦਿੱਤੀ ਜਾਵੇ ਕਿ ਭਵਿੱਖ ਦੇ ਵਿੱਚ ਅਜਿਹਾ ਕ੍ਰਾਈਮ ਹੈ ਹੋ ਸਕੇ ਕਿ ਆਪਣੀ ਕ੍ਰਾਈਮ ਲਿਸਟ 'ਚੋਂ ਡਿਲੀਟ ਹੀ ਹੋ ਜਾਵੇ ਜੀ। AV18 ਵੀ ਇਹੀ ਉਮੀਦ ਕਰਦਾ ਵਾ ਕਿ ਕਲਪਰੇਟ ਬਹੁਤ ਜਲਦ ਫੜੇ ਜਾਣਗੇ ਤੇ ਨਿਊਟਰਲ ਹੋ ਕੇ ਸਰਕਾਰ, ਪ੍ਰਸ਼ਾਸਨ ਤੇ ਜਿਹੜੀਆਂ ਸਾਡੀਆਂ ਲਾਅ ਏਜੰਸੀਜ਼ ਨੇ ਉਹ ਆਪਣਾ ਵਰਕ ਕਰਨਗੀਆਂ। Thank you ਜੀ, thank you very much.